ਬਾਣੀ ਦੇ ਨਾਲ ਗੁਰੂ ਕੇ ਸਿੱਖ ਦੀ ਹਿਰਦੇ ਕਰਕੇ ਪ੍ਰੀਤੀ ਚਾਹੀਦੀ। ਅੱਜ ਕੱਲ੍ਹ ਬੜੀ ਦੁਨੀਆ ਗੁਰਬਾਣੀ ਤੋਂ ਰੋਕਣ ਵਾਲੀ ਹੈ। ਜੇ ਕਿਸੇ ਦਾ ਆਪ ਨੂੰ ਜੀ ਨਹੀਂ ਕਰਦਾ ਪੜ੍ਹਨ ਦਾ ਨੂੰ, ਸਤ ਸੰਗਤ ਜੀ, ਇਹ ਤਾਂ ਨਹੀਂ ਭੋਲੇ ਭਾਲੇ ਗੁਰਸਿੱਖਾਂ ਨੂੰ ਪੜ੍ਹਦਿਆਂ ਨੂੰ ਹਟਾ ਦਿਓ। ਕਹਿੰਦੇ ਮੈਂ ਤਾਂ ਫਲਾਣੇ ਮੰਤਰ ਲੈ ਕੇ ਆਇਆ, ਫਲਾਣੇ ਕੋਲ ਬਾਣੀ ਪੜ੍ਹਨ ਦਾ ਕੀ ਫਾਇਦਾ। ਬਹੁਤ ਸਾਰੇ ਸ਼ਲੋਕ ਵੀ ਘੜੇ ਹੋਏ ਨੇ। ਬਾਣੀ ਛਿਲਕ ਪ੍ਰੇਮ ਦੇ ਚੱਕ ਚੱਕ ਚੂਪਣ ਲੋਕ, ਆਪ ਨਾ ਗੰਨਾ ਚੂਪਦੇ ਪੜ੍ਹ ਛੱਡਦੇ ਸਲੋਕ। ਇਹੋ ਜਿਹੇ ਟੋਟਕੇ ਬਣਾ ਬਣਾ ਸੁਣਾਉਂਦੇ ਨੇ ਉਹ ਮਨਮਤੀਏ ਲੋਕ। ਕਹਿੰਦੇ ਜਿਹੜੇ ਨਾ ਬਾਣੀ ਹੈ ਪਹਿਲਾਂ, ਇਹ ਤਾਂ ਮਹਾਰਾਜ ਦੀਆਂ ਚੂਪੀਆਂ ਹੋਈਆਂ ਛਿਲਕਾਂ ਨੇ, ਤੁਸੀਂ ਚੱਕ ਚੱਕ ਕੇ ਕਾਹਤੇ ਚੂਪਦੇ ਹੋ ਦੁਬਾਰਾ? ਤੁਸੀਂ ਅਖੇ ਨਵੀਂ ਬਾਣੀ ਪੜ੍ਹੋ। ਇਹੋ ਜਿਹੇ ਲੋਕ ਨੇ ਸਤ ਸੰਗਤ ਜੀ ਕਲਯੁਗੀ, ਉਹ ਉਦੋਂ ਵੀ ਪਾਪਾਂ ਦੇ ਭਾਗੀ ਨੇ। ਕਿਸੇ ਨੂੰ ਗੁਰਮਤਿ ਤੋਂ ਸਤ ਸੰਗਤ ਜੀ ਪਿੱਛੇ ਹਟਾਉਣਾ ਮਹਾਪਾਪ ਹੈ। ਆਪ ਨਾ ਗੁਰਮਤਿ ਧਾਰਨੀ, ਉਹ ਤਾਂ ਜਿਹੜਾ ਪਾਪ ਝੱਲਣਾ ਝੱਲਣਾ ਹੀ ਹੈ। ਕਿਸੇ ਨੂੰ ਸਤ ਸੰਗਤ ਜੀ ਹਟਾਉਣਾ ਉਦੋਂ ਵੀ ਦੁੱਗਣਾ ਪਾਪ ਰਹਿਣਾ ਕੋਈ ਚੰਗੀ ਬਾਤ ਤਾਂ ਨਹੀਂ ਹੈ। ਸੋ ਅੰਮ੍ਰਿਤਮਈ ਬਾਣੀ ਸਤ ਸੰਗਤ ਜੀ, ਸਤਿਗੁਰ ਮੇਰਾ ਨਿਤ ਨਵਾਂ, ਨਾ ਆਵੇ ਨਾ ਜਾਏ, ਅਬਿਨਾਸੀ ਪੁਰਖ ਹੈ ਸਭ ਮਹਿ ਰਿਹਾ ਸਮਾਏ। ਗੁਰਬਾਣੀ ਤਾਂ ਭਾਈ ਨਿਤ ਨਵੀਂ ਹੈ। ਜਦੋਂ ਦੀ ਆਪ ਜੀ ਨੇ ਸਤ ਸੰਗਤ ਜੀ ਗੁਰਬਾਣੀ ਪ੍ਰਗਟ ਕੀਤੀ, ਕਿਤਨੇ ਕੋਈ ਅੰਤ ਹੈ? ਤਾਰੇ ਗਨੇ ਜਾਤ ਤੇਰੇ ਤਾਰੇ ਨਾ ਗਨਾਤ ਹੈ। ਹੇ ਮਹਾਰਾਜ ਜੀ, ਜਿਸ ਆਪ ਦੀ ਬਾਣੀ ਦੇ ਆਸਰੇ ਕਿੰਨੇ ਦੁਨੀਆ ਦੇ ਲੋਕ ਤਰ ਗਏ, ਹੁਣ ਤਰ ਰਹੇ ਨੇ, ਅੱਗੇ ਨੂੰ ਵੀ ਤਰਨਗੇ। ਤਾਰੇ ਆਕਾਸ਼ ਦੇ ਗਿਣ ਲਵੇ ਗਿਣ ਲਵੇ ਤਾਂ ਜਿਹੜੇ ਤਰ ਗਏ ਉਹ ਨਹੀਂ ਗਿਣੇ ਜਾਂਦੇ। ਸੋ ਇਸ ਕਰਕੇ ਖਾਲਸਾ ਜੀ, ਕੋਈ ਵੀ ਇਹੋ ਜਿਹੇ ਬੰਦੇ ਜਿਹੜੇ ਪਖੰਡੀ ਨੇ ਜਾਂ ਗੁਰੂ ਘਰ ਦੇ ਵਿਰੋਧੀ ਨੇ, ਉਹਨਾਂ ਦੀ ਸਿੱਖਿਆ ਕਦੇ ਵੀ ਸੁਣਨੀ ਨਹੀਂ। ਉਹਨਾਂ ਨੂੰ ਹੱਥ ਜੋੜ ਦੇਣੇ ਕਿ ਭਾਈ ਜੋ ਪੰਜਾਂ ਪਿਆਰਿਆਂ ਨੇ ਸਾਨੂੰ ਹੁਕਮ ਕਰ ਦਿੱਤਾ, ਅਸੀਂ ਤਾਂ ਸਿਰ ਮੱਥੇ ਮੰਨਣਾ। ਤੂੰ ਭਾਵੇਂ ਸੰਤ ਹੈ, ਭਾਵੇਂ ਪਰਮ ਸੰਤ ਹੈ, ਭਾਵੇਂ ਤੂੰ ਬ੍ਰਹਮ ਗਿਆਨੀ ਹੈ, ਕੁਛ ਹੈ, ਜੇ ਗੁਰਬਾਣੀ ਦੇ ਅਨੁਕੂਲ ਕੋਈ ਸ਼ਬਦ ਸੁਣਾਉਣਾ ਤਾਂ ਤੇਰੇ ਅਸੀਂ ਚਰਨਾਂ ਤੇ ਨਮਸਕਾਰ ਕਰਦੇ ਹਾਂ। ਜੇ ਤੂੰ ਗੁਰੂ ਘਰ ਤੋਂ ਕੋਈ ਵਿਰੋਧੀ ਕੋਈ ਕਾਢ ਕੱਢ ਕੇ ਲਿਆਇਆ, ਇਹ ਕਾਢ ਕੱਢ ਨੂੰ ਨਾ ਜਿਹੜੀ ਕੱਢੀ ਹੈ ਤੂੰ ਆਪਦੇ ਕੋਲੇ ਹੀ ਰੱਖੀਂ, ਇਸ ਕਿਰਪਾ ਕਰਕੇ ਸਾਡੀ ਝੋਲੀ 'ਚ ਨਾ ਪਾਈਂ, ਸਾਨੂੰ ਗੁਰੂ ਪਰੋਂ ਮਨਮੁਖ ਨਾ ਕਰੀਂ। ਇਹੋ ਜਿਹੇ ਸਤ ਜੀ ਭਾਦੋਂ ਦੀਆਂ ਖੁੰਬਾਂ ਵਾਂਗੂ ਅੱਜ ਕੱਲ੍ਹ ਪਖੰਡੀ ਉੱਠਦੇ, ਜਿਹੜੇ ਕਿ ਕਹਿੰਦੇ ਨੇ ਮੇਰੋ ਹੀ ਧਿਆਨ ਧਰੋ ਨਿਸਬਾਸਰ, ਭੂਲ ਕੇ ਔਨ ਕੋ ਨਾਮ ਨਾ ਲੀਜੈ। ਅੱਜ ਸਤ ਸੰਗਤ ਜੀ ਇੱਕ ਸਿੰਘ ਆਇਆ ਪ੍ਰੇਮੀ ਦਰਸ਼ਨ ਇੱਥੇ ਗੁਰਦੁਆਰੇ ਦੇ ਕਰਨ, ਦਾਸ ਵੀ ਮਿਲਿਆ। ਮੈਂ ਆਖਿਆ ਵੀ ਕੀ ਛਕਣਾ ਭਰਾਵਾ? ਕਹਿੰਦਾ ਜੋ ਮਰਜ਼ੀ ਛਕਾ ਦੇ। ਮੈਂ ਠੰਡਾ ਕਿ ਗਰਮ? ਤੇ ਕਹਿੰਦਾ ਤੁਸੀਂ ਛਕਾਓ, ਕੋਈ ਚੇਲਾ ਚਾਟੜਾ ਨਹੀਂ ਰੱਖਿਆ ਹੋਇਆ? ਮੈਂ ਕਿਹਾ ਵਾਹ ਬਈ ਵਾਹ। ਮੈਂ ਕਿਹਾ ਤੂੰ ਵੀ ਟਕਸਾਲ 'ਚ ਰਿਹਾ, ਮੈਂ ਵੀ ਉੱਥੇ ਹੀ ਧੱਕੇ ਖਾਂਦਾ ਰਿਹਾ ਮਹਾਂਪੁਰਖਾਂ ਦੇ ਚਰਨਾਂ 'ਚ। ਤੂੰ ਇਉਂ ਦੱਸ, ਇਹਨਾਂ ਗੁਰਸਿੱਖਾਂ ਨੂੰ ਜੇ ਆਪਾਂ ਚੇਲੇ ਬਣਾ ਲਈਏ, ਕਲਗੀਧਰ ਪਾਤਸ਼ਾਹ ਦੀ ਖੁਸ਼ੀ ਲੈ ਲਾਂਗੇ ਆਪਾਂ?
ਕਿਸੇ ਦੇ ਪੁੱਤ ਨੂੰ ਕਹੇ ਮੈਂ ਪੁੱਤ ਬਣਾਉਣਾ, ਮੁਕੱਦਮਾ ਕਰ ਦੂ ਅਗਲਾ, ਥੱਪੜ ਮਾਰੂ, ਆ ਤੈਨੂੰ ਮੈਂ ਨੇੜੇ ਲੱਗਣ ਦਿੰਦਾ ਕਿ ਨਹੀਂ। ਜਿਨ ਗੁਰਮਤਿ ਪੰਚ ਸਖੇ ਗੁਰ ਭਾਈ, ਜੇ ਵੱਡਾ ਭਰਾ ਛੋਟੇ ਭਰਾ ਨੂੰ ਭਰਾ ਦੇਵੇ ਤਾਂ ਪਿਓ ਨਹੀਂ ਬਣ ਜਾਂਦਾ। ਇਸੇ ਕਰਕੇ ਦੂਜਿਆਂ ਧਰਮਾਂ ਨਾਲ ਖਾਲਸਾ ਜੀ ਐਸ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਬਹੁਤ ਹੀ ਵੱਡੀ ਵਡਿਆਈ ਹੈ। ਧਰਮ ਤਾਂ ਥਾਂ ਥਾਂ ਤੇ ਹੈ ਨਾ। ਸਾਧਕ ਸਿੱਧ ਗੁਰੂ ਬਾ ਚੇਲੇ ਖੋਜਤ ਫਿਰੇ ਫਰਮਾਣੇ। ਦੁਨੀਆ ਦੇ ਤੇ ਗੁਰੂਆਂ ਦੀ ਕਮੀ ਨਹੀਂ, ਚੇਲਿਆਂ ਦੀ ਕਮੀ ਨਹੀਂ, ਲੇਕਿਨ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਐਸੀ ਸਿੱਖਿਆ ਦੇਣ ਵਾਲਾ ਸਤਸੰਗ ਜੀ ਆਹ ਘਰ ਤੋਂ ਬਿਨਾਂ ਕੋਈ ਘਰ ਨਹੀਂ ਹੈ। ਜੇ ਕਿਸੇ ਸਤਸੰਗ ਜੀ ਪਸ਼ੂ ਇੱਕ ਖੁਰਣੀ ਤੇ ਖੜੇ ਐ, ਸਾਰਿਆਂ ਦੀਆਂ ਪੂਛਾਂ ਇੱਕੋ ਜਿਹੀਆਂ ਤਾਂ ਨਹੀਂ, ਕਿਸੇ ਦੀਆਂ ਸਤਸੰਗ ਜੀ ਗਿੱਠ ਘੱਟ ਲੰਮੀ, ਕਿਸੇ ਦੀ ਵੱਧ, ਪਰ ਮੱਖੀਆਂ ਉਹ ਆਪੋ ਆਪਣੀਆਂ ਝੱਲਦੇ ਆ ਕਿ ਦੂਜੇ ਦੀਆਂ ਵੀ ਆਪੋ ਆਪਣੀਆਂ ਹੀ ਝੱਲਦੇ ਆ, ਜਿਹਦੀ ਮਰਜ਼ੀ ਪੂਛ ਕਾ ਲੰਮੀ ਆ, ਕਿਸੇ ਦੀ ਛੋਟੀ ਆ। ਇਸੇ ਤਰ੍ਹਾਂ ਖਾਲਸਾ ਜੀ ਸਭ ਨੂੰ ਆਪੋ ਆਪਣੀ ਹੈ। ਜਿਹੜਾ ਕੋਈ ਕਹਿੰਦਾ ਆਓ ਮੈਂ ਤੁਹਾਨੂੰ ਤਾਰਦਾ, ਗੁਰੂ ਨਾਨਕ ਦੇਵ ਜੀ ਤੋਂ ਬਿਨਾਂ ਔਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਆਹ ਸੰਗਤ ਤੋਂ ਬਿਨਾਂ ਕੋਈ ਤਾਰਨ ਵਾਲਾ ਨਹੀਂ ਜੰਮਿਆ। ਖਿਮਾ ਕਰਨੀ ਖਾਲਸਾ ਜੀ। ਜੇ ਕਿਸੇ 'ਚ ਤਾਰਨ ਦੀ ਸ਼ਕਤੀ ਬ੍ਰਹਮ ਗਿਆਨੀ ਸੰਤ 'ਚ ਹੈ ਤਾਂ ਉਹ ਕਹਿੰਦਾ ਨਹੀਂ ਹੈ ਮੈਂ ਬ੍ਰਹਮ ਗਿਆਨੀ ਹਾਂ, ਮੈਂ ਗੁਰੂ ਨਾਨਕ ਹਾਂ, ਜਾਂ ਔਰਾ ਪਰਾ ਨਹੀਂ ਬਣਦਾ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਜਿਹੜਾ ਕਹਿੰਦਾ ਮੈਂ ਜਾਣ ਲਿਆ, ਜਾਣ ਲਿਆ ਰੱਬ ਨੂੰ, ਅਸੀਂ ਤਾਂ ਬ੍ਰਹਮੀ ਹੁੰਨੇ ਆ, ਉਹ ਸਮਝ ਲਓ ਅਣਜਾਣ ਹੈ। ਫਿਰ ਪਤਾ ਕਿਵੇਂ ਲੱਗੂਗਾ? ਜਾਣਨ ਹਾਰ ਨਾ ਛਾਨਾ ਰੇ, ਜਿਹਨੇ ਜਾਣ ਲਿਆ ਉਹ ਲੁਕਿਆ ਨਹੀਂ ਰਹਿੰਦਾ ਕਦੇ ਵੀ। ਸਤ ਸੰਗਤ ਜੀ, ਆ ਗੁੜ ਹੈ, ਰੱਖੇ ਰੱਖਣ ਹਾਰ ਲੁਕਾਈ ਜਾਏ ਮਿਲਣ ਗੁਰ ਕੀੜਿਆਂ। ਕਿੰਨਾ ਲੁਕੋ ਲੁਕੋ ਕੇ ਭੜੋਲਿਆਂ 'ਚ ਪਾ ਕੇ ਲੋਕ ਰੱਖਦੇ ਸੀ। ਕੀੜਿਆਂ ਨੂੰ ਕਿਤੇ ਦੱਸ ਦਿੱਤਾ ਸੀ ਵੀ ਇੱਥੇ ਲੁਕੋਇਆ ਹੋਇਆ, ਜਦੋਂ ਖੋਲ੍ਹਦੇ ਸੀ ਵਿੱਚੋਂ ਕੀੜੇ, ਉਹ ਭਾਲ ਲੈਂਦੇ ਨੇ ਕਿ ਨਹੀਂ? ਇਸ ਤਰ੍ਹਾਂ ਸਤਸੰਗ ਜੀ ਕਮਾਈ ਵਾਲੇ ਵਿਅਕਤੀ ਗੁਰਮੁਖ ਨੇ ਜਿਹੜੇ ਲੁਕੇ ਨਹੀਂ ਰਹਿੰਦੇ। ਸੋ ਉਹ ਸੋਭਦੇ ਨੇ ਜੇ ਸੰਗਤ 'ਚ ਬੈਠੇ, ਜੇ ਸਪੈਸ਼ਲ ਆਸਣ ਲਾ ਲਾ ਬੈਠਦੇ ਆ ਗੁਰੂ ਘਰ ਵਿੱਚ, ਉਹਨਾਂ ਤੇ ਸਤਸੰਗ ਜੀ ਮਹਾਰਾਜ ਦੀ ਖੁਸ਼ੀ ਨਹੀਂ ਹੈ। ਇਸ ਕਰਕੇ ਕਲਯੁਗ ਦਾ ਸਮਾਂ ਖਾਲਸਾ ਜੀ, ਸੰਗਤ ਬਿਨਾ ਖੋਜਤ ਖੋਜਤ ਸੁਣੀਐ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਆ ਸੰਗਤ ਬਿਨਾ ਖਾਲਸਾ ਜੀ ਕੋਈ ਤਰਿਆ ਨਹੀਂ ਹੈ। ਜੇ ਕੋਈ ਵੱਡਾ ਛੋਟਾ ਕਮਾਈ ਕਰਕੇ ਭੈਣ ਭਾਈ ਹੁੰਦੇ ਹੀ ਆਏ, ਕੋਈ ਜ਼ਿਆਦਾ ਅਭਿਆਸ ਕਰਦਾ ਗੁਰਮੁਖ, ਕੋਈ ਘੱਟ ਕਰਦਾ ਹੈ, ਪਰ ਸਤਸੰਗ ਜੀ ਹਾਂ ਤਾਂ ਆਪਾਂ ਭੈਣ ਭਾਈ ਹੋਈ। ਮਾਇਆ ਕਰਕੇ ਵੀ ਜੇ ਕੋਈ ਅਮੀਰ ਭਰਾ ਹੈ, ਇੱਕ ਗਰੀਬ ਹੈ, ਉਹ ਇਉਂ ਤਾਂ ਨਹੀਂ ਕਹਿੰਦਾ ਤੂੰ ਹੁਣ ਮੈਨੂੰ ਬਾਪੂ ਕਿਹਾ ਕਰ, ਤੂੰ ਗਰੀਬ ਆ, ਮੈਂ ਤੇਰਾ ਪਿਓ ਬਣ ਗਿਆ, ਮੈਂ ਬਹੁਤ ਅਮੀਰ ਹੈ। ਉਹ ਕਹੇ ਬਈ ਭਾਗਾਂ ਨਾਲ ਮਾਇਆ ਤੇਰੇ ਕੋਲ ਜ਼ਿਆਦੇ ਆ, ਮੇਰੇ ਕੋਲ ਘੱਟ ਹੈ, ਹਾਂ ਤਾਂ ਮੈਂ ਤੇਰਾ ਭਰਾ ਹੀ। ਇਸੇ ਤਰ੍ਹਾਂ ਸਤ ਸੰਗਤ ਜੀ, ਜੇ ਕੋਈ ਸਾਧੂ ਸੰਤ ਵੱਡਾ ਹੈ, ਕਮਾਈ ਨਾਮ ਕਰਕੇ ਹੀ ਹੈ, ਤੁਹਾਨੂੰ ਹੈ ਸਿਮਰਨ ਭਜਨ ਵੀ, ਫੇਰ ਵੀ ਸਤ ਸੰਗਤ ਜੀ ਆਪਾਂ ਸਾਰੇ ਗੁਰਮਤਿ ਪੰਚ ਸਖੇ ਗੁਰ ਭਾਈ ਹਾਂ। ਭਾਵਨਾ ਗੁਰੂ ਕਾ ਤੇ ਰੱਖਣੀ ਚਾਹੀਏ, ਕਿਸੇ ਨੂੰ ਕਦੇ ਚੇਲਾ ਬਣਾਉਣ ਦੀ ਇੱਛਾ ਨਹੀਂ ਧਾਰਨੀ ਚਾਹੀਏ। ਇਹਨਾਂ ਗੁਰਸਿੱਖਾਂ ਦੇ ਆਸਰੇ ਸਤ ਸੰਗਤ ਜੀ ਲੋਕ ਪਰਲੋਕ ਸਫਲਾ ਕਰਨਾ ਹੈ।